ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਭਗਵਾਨ ਵਾਲਮੀਕੀ ਆਸ਼ਰਮ ਧੂਨਾ ਸਾਹਿਬ ਟਰਸਟ ਦੇ ਚੇਅਰਮੈਨ ਓਮ ਪ੍ਰਕਾਸ਼ ਗੱਬਰ ਤੇ ਸੰਤ ਮਲਕੀਤ ਨਾਥ ਜੀ, ਸੰਤ ਗਿਰਧਾਰੀ ਨਾਥ ਜੀ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਮਿਲ ਕੇ ਆਸ਼ਰਮ ਦੀ ਸਾਫ਼ ਸਫਾਈ ਤੇ ਬਾਕੀ ਹੋਰ ਕੰਮਾਂ ਬਾਰੇ ਜਾਣੂ ਕਰਵਾਇਆ ਤੇ ਡਿਪਟੀ ਕਮਿਸ਼ਨਰ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਵਾਲਮੀਕੀ ਆਸ਼ਰਮ ਦੇ ਸਾਰੇ ਕੰਮ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ।
ਮਾਨਯੋਗ ਡੀਸੀ ਸਾਹਿਬ ਨੂੰ ਫਾਰ ਡਿਵੈਲਪਮੈਂਟ, ਸਾਫੋ ਸਫਾਈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਨਵਾਂ ਸਾਲ ਚੜ੍ਹ ਰਿਹਾ ਹੈ, ਉਹਦੀ ਡਿਵੈਲਪਮੈਂਟ ਨੂੰ ਅੱਗੇ ਵਧਾਉਣ ਦੇ ਵਾਸਤੇ ਡੈਪੂਟੇਸ਼ਨ ਮਿਲਿਆ, ਜਿਹਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈ, ਪਾਵਨ ਬਾਲਮੀਕ ਤੀਰਥ ਦੀ ਮਰਿਆਦਾ ਵੀ ਕਾਇਮ ਰੱਖੀ ਜਾਵੇਗੀ, ਸਾਫੋ ਸਫਾਈ ਦਾ ਕੰਮ ਤੇ ਇਹਦੀ ਡਿਵੈਲਪਮੈਂਟ ਦਾ ਕੰਮ ਹਾਈ ਪੱਧਰ ਤੇ ਕੀਤਾ ਜਾਵੇਗਾ, ਜਿਸ ਦੇ ਨਾਲ ਪਾਵਨ ਬਾਲਮੀਕ ਜੀ ਦੀ ਪਵਿੱਤਰਤਾ ਕਾਇਮ ਰਹੇਗੀ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ। ਉਹ ਡਿਵੈਲਪਮੈਂਟ ਦੇ ਕੰਮ ਹੈ, ਸਫਾਈ ਦੇ ਕੰਮ ਹੈ, ਕਿਉਂਕਿ ਜਿਹੜੀ ਪਰਿਕਰਮਾ ਦੀ ਜਿਹੜੀ ਜਿੰਨੀ ਵੀ ਸਫਾਈ ਹੈ, ਉਹ ਤੇ ਸੰਤ ਸਮਾਜ ਕਰਦਾ ਹੈ। ਡਿਵੈਲਪਮੈਂਟ ਦੇ ਕੰਮ ਹੈ ਜਿਹੜੇ, ਜਿੱਥੇ ਪੈਸੇ ਲੱਗਣੇ ਆ ਜਾਂ ਡਿਵੈਲਪਮੈਂਟ ਹੋਣੀ ਆ, ਉਹ ਤੇ ਸਰਕਾਰ ਨੇ ਹੀ ਕਰਾਉਣੇ ਪੈਣੇ। ਸਰਕਾਰ ਪੈਸੇ ਦੇਵੇਗੀ, ਡਿਵੈਲਪਮੈਂਟ ਦੇ ਕੰਮ ਹੋਣਗੇ। ਬਾਤ ਛੇਤੀ ਤੋਂ ਛੇਤੀ ਕੰਮ ਨੇਪਰੇ ਚੜਾਉਣ ਦੇ ਵਾਸਤੇ ਰਿਕੁਐਸਟ ਕੀਤੀ ਸੰਤ ਸਮਾਜ ਨੇ।